ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾਣਾ ਸੀਗਾ ਕੰਮ ਤੇ, ਤੇ ਪਹਿਲਾਂ ਆਪਾਂ ਕੀਤਾ ਘਰ ਦਾ ਕੰਮ ਤੇ ਘਰ ਵਾਲੀ ਨੇ ਬਣਾਈਆਂ ਰੋਟੀਆਂ, ਤੇ ਫਿਰ ਰੋਟੀ ਬਣਾ ਕੇ ਤੇ ਫਿਰ ਚੱਕਣਾ ਸੀਗਾ ਆਪਾਂ ਗੋਹਾ। ਪਸ਼ੂਆਂ ਦਾ ਕੰਮ ਵੀ ਕਰਨਾ ਜ਼ਰੂਰੀ ਹੁੰਦਾ। ਤੇ ਫਿਰ ਆਪਾਂ ਗੋਹਾ ਗੋਹਾ ਚੱਕਣਾ ਸੀਗਾ ਤੇ ਡੈਡੀ ਕਹਿੰਦਾ, ਕਾਕਾ ਪੱਠੇ ਲੈਣ ਆ ਜੀਂ ਦਫਟ, ਮੈਂ ਵੱਢਦਾ ਇਹਨੂੰ, ਮੀਂਹ ਦਾ ਮੌਸਮ ਬਣਿਆ ਵਾ। ਮੈਂ ਕਿਹਾ ਚੱਲ ਕੋਈ ਨਹੀਂ ਡੈਡੀ, ਵੱਢ ਤੂੰ ਜਾਨੂੰ ਪੱਠੇ, ਮੈਂ ਪੰਦਰਾਂ ਮਿੰਟਾਂ 'ਚ ਆ ਗਿਆ ਤੇਰੇ ਕੋਲ। ਚਲੋ ਜੀ, ਮੈਂ ਲਿਆਂਦੇ ਪੱਠੇ। ਫਿਰ ਪੱਠੇ ਲਿਆ ਕੇ ਤੇ ਆਪਾਂ ਤੁਰ ਪਏ ਜੀ ਬੰਗਿਆਂ ਨੂੰ। ਮਾਰ ਕੇ ਧੋ ਕੇ ਤੇ ਪੱਗ ਬੰਨ੍ਹ ਕੇ ਤੇ ਆਪਾਂ ਬੰਗਿਆਂ ਤੁਰ ਪਏ। ਬੰਗਿਆਂ ਜਾਂਦੇ ਜਾਂਦੇ ਰਾਹ 'ਚ ਬਣਾਈ ਵੀਡੀਓ। ਮੈਡਮ ਕਹਿੰਦੀ ਅਸੀਂ ਅੱਜ ਕੀ ਕਰਨਾ ਸ਼ਾਮ ਨੂੰ? ਮੈਂ ਕਿਹਾ ਸ਼ਾਮ ਨੂੰ ਇੱਕ ਲੰਗਰ ਵਾ ਤੇ ਇੱਕ ਆਪਾਂ ਕਿਸੇ ਦੇ ਘਰੇ ਜਾਣਾ ਤੇ ਹੋਰ ਤਾਂ ਕੁਛ ਨਹੀਂ ਕਰਨਾ ਹੈ ਨਾ। ਚਲੋ ਕਹਿੰਦੀ ਅੱਜ ਫਿਰ ਘਰੇ ਰੋਟੀ ਬਣਨੀ ਨਹੀਂ ਹੈ ਨਾ। ਮੈਂ ਕਿਹਾ ਨਾ ਨਾ, ਘਰੇ ਨਹੀਂ ਬਣਨੀ। ਤੇ ਆਪਾਂ ਫਿਰ ਚੱਲ ਗਏ ਪਹਿਲਾਂ ਗੁਰੂ ਘਰ, ਨਤਮਸਤਕ ਹੋ ਕੇ ਤੇ ਫਿਰ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ ਤੇ ਬੰਗਿਆਂ। ਬੰਗਿਆਂ ਪਹੁੰਚੇ ਤੇ ਬਾਹਰ ਟਿਕਟਾਂ ਟੁਕਟਾਂ ਬਣਾਉਣ ਦਾ ਕੰਮ ਹੋ ਜਾਂਦਾ ਸ਼ੁਰੂ ਸਵੇਰੇ ਸਵੇਰੇ। ਜ਼ਿਆਦਾ ਸਵੇਰੇ ਗਾਹਕ ਪੈਂਦਾ ਗਰਮੀ ਕਰਕੇ, ਜ਼ਿਆਦਾ ਰਾਤ ਨੂੰ। ਫਿਰ ਆਪਾਂ ਦੇਖਿਆ ਕਿ ਮੌਸਮ ਬੜਾ ਠੰਡਾ ਜਿਹਾ ਹੋ ਰਿਹਾ। ਮੈਂ ਜਦੋਂ ਖੋਲ੍ਹਿਆ ਦਰਵਾਜ਼ਾ ਤੇ ਬਾਹਰ ਮੌਸਮ ਪੂਰਾ ਰੰਗੀਨ ਸੀਗਾ, ਹਵਾ ਚੱਲ ਰਹੀ ਸੀਗੀ ਤੇ ਮੀਂਹ ਆਉਣੇ ਵਾਲਾ ਹੀ ਸੀਗਾ ਬਸ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਵਿੱਚ, ਹੈ ਨਾ। ਤੇ ਮੈਂ ਫਿਰ ਮੈਂ ਕਿਹਾ ਚਲੋ ਜਾਨੂੰ ਬਣਾਉਂਦੇ ਹਾਂ ਵੀਡੀਓ। ਬੱਦਲਬਾਜੀ ਐਨ ਪੂਰੀ ਹੋ ਚੁੱਕੀ ਸੀਗੀ ਤੇ ਮੈਂ ਕਿਹਾ ਚੱਲ ਅਮਨ, ਹੁਣ ਮੀਂਹ ਤਾਂ ਪੈ ਗਿਆ, ਚਾਹ ਪੀ ਕੇ ਆਈਏ। ਚਲੋ ਜੀ, ਅਸੀਂ ਪਹੁੰਚ ਗਏ ਜੀ ਆਪਣੇ ਚਾਏ ਵਾਲੇ ਦੇ ਚਾਹ ਪੀਣ ਲਈ। ਤੇ ਆਪਣੇ ਚਾਏ ਵਾਲੇ ਦੇ ਆਪਣਾ ਤਲਵਿੰਦਰ ਭਰਾ ਤੇ ਇੱਕ ਆਪਣੀ ਕੁੜੀ ਲੱਗੀ ਉਹ ਉੱਥੇ, ਉਹਨਾਂ ਨੂੰ ਕੀਤਾ ਸ਼ੁਗਲ ਮੇਲਾ। ਮੈਂ ਕਿਹਾ ਕਰੋ ਬਈ, ਸਿੱਧੂ ਮੂਸੇ ਵਾਲਾ ਆਇਆ ਵਾ, ਹਾਂ ਚੈੱਕ। ਪੂਰੀ ਖੁਸ਼ ਹੋ ਜਾਂਦੀ ਐ ਐਨ ਕਿ ਸਾਡੀ ਅੱਜ ਬਲੌਗ ਆਉਣਾ। ਫਿਰ ਆਪਾਂ ਚੱਕਿਆ ਮੋਟਰ ਤੇ ਆਪਾਂ ਆ ਕੇ ਘਰ ਨੂੰ, ਘਰ ਵਾਲੀ ਨੂੰ ਲੈ ਕੇ। ਆਪਾਂ ਸ਼ਾਮ ਨੂੰ ਜਾਣਾ ਸੀਗਾ, ਆਪਣੇ ਮਿੱਤਰ ਦੀ ਘਰ ਵਾਲੀ ਆ ਰਹੀ ਹੈ ਬਾਹਰ ਨੂੰ, ਉਹਨੂੰ ਮਿਲਣ। ਤੇ ਆਪਾਂ ਰਸਤੇ ਦੇ ਵਿੱਚ ਫਿਰ ਬਣਾਈ ਵੀਡੀਓ। ਆਉਂਦੇ ਆਉਂਦੇ ਮੈਂ ਕਿਹਾ ਤੁਹਾਡੇ ਘਰ ਦਾ ਕੰਮ ਨਿਬੇੜ ਤੇ ਆਪਾਂ ਸੂਟ ਸਾਟ ਕਰ ਪ੍ਰੈਸ ਤੇ ਆਪਾਂ ਚੱਲੀਏ, ਹੈ ਨਾ। ਤੇ ਆਪਾਂ ਤੇ ਜਿੰਨਾ ਚਿਰ ਇਹ ਕੰਮ ਕੁੰਮ ਨਿਬੇੜਦੀ ਰਹੀ, ਮੈਂ ਵੀ ਘਰ ਦੇ ਕੰਮ ਨਿਬੇੜ ਤੇ ਤੇ ਮੈਂ ਫਿਰ ਕੂਲਰ ਮੂਹਰੇ ਪੈ ਕੇ ਮੈਂ ਕਿਹਾ ਹਵਾ ਹੁਵਾ ਲੈ ਲਵਾਂ ਜਾਨੂੰ ਇਹ ਆਉਂਦੀ ਆ। ਤੇ ਮੈਂ ਜਾਨੂੰ ਬੈਠ ਕੇ ਕੰਮ ਕੁੰਮ ਨਿਬੇੜ ਲਿਆ ਇਹਨੇ ਵੀ ਤੇ ਰੈਡੀ ਸ਼ੈਡੀ ਹੋ ਕੇ ਤੇ ਆਪਾਂ ਮੋਟਰਸਾਈਕਲ ਚੱਕਿਆ ਤੇ ਆਪਾਂ ਤੁਰ ਪਏ ਜੀ ਬੰਗਿਆਂ ਨੂੰ। ਬੰਗਿਆਂ ਜਾਂਦੇ ਜਾਂਦੇ ਰਾਹ ਦੇ ਵਿੱਚ ਬਣਾਈ ਵੀਡੀਓ ਤੇ ਆਪਾਂ ਪਹੁੰਚ ਗਏ ਲక్ష్ਮੀ ਸਵੀਟ ਸ਼ਾਪ ਤੇ। ਲక్ష్ਮੀ ਸਵੀਟ ਸ਼ਾਪ ਤੋਂ ਲਿਆ ਮਠਿਆਈ ਦਾ ਡੱਬਾ ਤੇ ਆਪਾਂ ਪਹੁੰਚਣਾ ਸੀਗਾ ਆਪਣੇ ਮਿੱਤਰ ਦੇ ਘਰੇ ਤੇ ਉਹਨਾਂ ਦੀ ਗਲੀ ਦੇ ਵਿੱਚ ਜਾ ਕੇ ਆਪਾਂ ਵੀਡੀਓ ਬਣਾ ਲਈ। ਮੈਂ ਕਿਹਾ ਚੋਰੀ ਚੋਰੀ ਬਣਾ ਲੈਂਦੇ ਹਾਂ, ਕਿਸੇ ਨੂੰ ਪਤਾ ਨਾ ਲੱਗੇ। ਤੇ ਫਿਰ ਆਪਾਂ ਪਹੁੰਚ ਗਏ ਬਾਈ ਦੇ ਘਰ। ਲਓ ਵੀ ਬਾਈ ਨੇ ਸੈਂਡਵਿਚ ਤੇ ਪਿਲਾ ਕੇ ਕੋਕ ਤੇ ਸਾਡੀ ਕਰਾਤੀ ਬੱਸ, ਨਾਲ ਹੀ ਚਲਾਤੇ ਸਾਡੇ ਬਲੌਗ ਤੇ ਕਹਿੰਦਾ ਬਾਈ ਰੋਜ਼ ਦੇਖੀ ਦੇ ਆਪਾਂ ਤਾਂ। ਮੈਂ ਕਿਹਾ ਧੰਨਵਾਦ ਵੀਰੇ ਤੇਰਾ ਬਹੁਤ ਬਹੁਤ। ਫਿਰ ਆਪਾਂ ਢਾਬੇ 'ਤੇ ਚਲੇ ਗਏ ਰੋਟੀ ਖਾਣ ਲਈ, ਰੋਟੀ ਖਾਧੀ ਢਾਬੇ 'ਤੇ, ਖਾਧੀ ਰੋਟੀ। ਰੋਟੀ ਖਾ ਕੇ ਤੇ ਆਪਾਂ ਆ ਗਏ ਆਪਾਂ ਘਰ ਨੂੰ। ਤੇ ਡੈਡੀ ਹੁਣੀ ਐਨ ਏਸੀ ਦੇ ਵਿੱਚ ਲਾ ਕੇ ਸੁੱਤੇ ਪਏ ਸੀ। ਠੀਕ ਹੈ ਜੀ, ਚੰਗਾ, ਓਕੇ ਬਾਏ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ।